ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਤੁਹਾਡਾ ਸਵਾਗਤ ਆ ਪੀ ਬੀ ਜ਼ੀਰੋ ਅੱਠ ਵਾਲੇ YouTube channel ਤੇ। ਵੀਰੋ, ਆ ਪਿੰਡ ਅੱਟਾ, ਠੀਕ ਹੈ ਜੀ, ਤੇ ਤੁਹਾਨੂੰ ਦਿਖਾ ਲੈਂਦੇ ਆ ਪਿੰਡ ਅੱਟਾ ਤੇ ਮਸੂਲਪੁਰ। ਆਪਾਂ ਜਾ ਰਹੇ ਹਾਂ ਮਸੂਲਪੁਰ ਨੂੰ, ਤੁਹਾਨੂੰ ਦਿਖਾ ਲਾਂਗੇ ਰਾਹ ਤੇ ਨਾਲੇ ਮਸੂਲਪੁਰ ਪਿੰਡ, ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ। ਠੀਕ ਹੈ ਜੀ ਵੀਰੋ, ਹੁਣ ਆਪਾਂ ਬਲੌਗ ਵੀ ਪਾਇਆ ਕਰਨੇ ਆ, ਪਿੰਡਾਂ ਦੇ ਵਿੱਚ ਜਾ ਕੇ ਪਿੰਡਾਂ ਵਾਲੇ ਵੀਰਾਂ ਨਾਲ ਗੱਲ ਵੀ ਕਰਿਆ ਕਰਨੀ ਆ, ਠੀਕ ਹੈ ਜੀ, ਤੇ ਆਪਾਂ ਵਧੀਆ ਵਧੀਆ ਬਲੌਗ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ, ਠੀਕ ਹੈ ਜੀ, ਤੇ ਪਿੰਡਾਂ ਦਾ ਮਾਹੌਲ ਦੇਖ ਦੇਖਿਆ ਕਰਾਂਗੇ, ਕੋਈ ਵਧੀਆ ਚੀਜ਼ਾਂ ਜਿੱਦਾਂ ਬਣੀਆਂ ਪਿੰਡਾਂ 'ਚ ਉਹ ਤੁਹਾਨੂੰ ਦਿਖਾ ਲਿਆ ਕਰਾਂਗੇ ਇਕੱਲੇ ਇਕੱਲੇ ਪਿੰਡ 'ਚ ਜਾ ਕੇ, ਠੀਕ ਹੈ ਜੀ। ਹਫ਼ਤੇ ਤੱਕ ਆਪਾਂ ਇਹ ਚੀਜ਼ ਸ਼ੁਰੂ ਕਰ ਦੇਣੀ ਆ, ਠੀਕ ਹੈ ਜੀ, ਪਿੰਡਾਂ ਦੇ ਵਿੱਚ ਜਾ ਕੇ ਉੱਥੇ ਦੀਆਂ ਜਿਹੜੀਆਂ ਵਧੀਆ ਵਧੀਆ ਚੀਜ਼ਾਂ ਬਣੀਆਂ ਆ, ਠੀਕ ਹੈ ਜੀ, ਉਹ ਤੁਹਾਡੇ ਦਿਖਾ ਲਿਆ ਕਰਾਂਗੇ ਤੁਹਾਨੂੰ, ਠੀਕ ਹੈ ਜੀ। ਇੱਥੇ ਪੀ ਬੀ ਜ਼ੀਰੋ ਅੱਠ ਵਾਲੇ ਦੇ ਚੈਨਲ 'ਤੇ YouTube 'ਤੇ ਤੁਹਾਡਾ ਆਪਣਾ, ਠੀਕ ਹੈ ਜੀ, ਤੇ ਬਣੇ ਰਹੋ ਬਲੌਗ ਦੇ ਵਿੱਚ, ਠੀਕ ਹੈ ਜੀ। ਸ਼ੇਅਰ ਕਰਿਓ, ਲਾਈਕ ਕਰਿਓ, ਫੋਲੋ ਕਰੋ ਆਪਣੇ ਭਰਾ ਦੇ YouTube channel. ਸਤਿ ਸ਼੍ਰੀ ਅਕਾਲ ਜੀ ਵੀਰੋ, ਪਿੰਡ ਅੱਟਾ, ਠੀਕ ਹੈ ਜੀ, ਜਾ ਰਹੇ ਹਾਂ ਆਪਾਂ ਬਾਹਰ ਬਾਹਰ ਦੀ ਸੜਕ 'ਤੇ ਪਿੰਡ ਮਸੂਲਪੁਰ ਨੂੰ, ਠੀਕ ਹੈ ਜੀ। ਅਤੇ ਆਹ ਜਿਹੜਾ ਰੋਡ ਆ ਜੀ, ਇਹ ਨਿਕਲਦਾ ਗਰਿਆਂ ਨੂੰ ਰੋਡ 'ਤੇ, ਗਰਿਆਂ ਵਾਲੇ ਫਿਲੌਰ ਰੋਡ 'ਤੇ, ਠੀਕ ਹੈ ਜੀ। ਅਤੇ ਆਹ ਜਾ ਰਿਹਾ ਰਸਤਾ ਮਸੂਲਪੁਰ ਨੂੰ, ਠੀਕ ਹੈ ਜੀ, ਉੱਦਾਂ ਇਹ ਵੀ ਫਿਲੌਰ ਨੂੰ ਰਲ ਜਾਂਦਾ ਮੂਹਰੇ ਰੋਡ ਜਾ ਕੇ, ਠੀਕ ਹੈ ਜੀ। ਆਹ ਪਿੰਡ ਵਾਲਾ ਰਾਹ ਅੱਟਾ ਪਿੰਡ ਦੇ ਵਿੱਚ ਨੂੰ ਜਾ ਰਾਹ ਜਾ ਰਿਹਾ ਆ, ਠੀਕ ਹੈ ਜੀ, ਆਹ ਵਾਲਾ। ਅਤੇ ਇੱਦਾਂ ਬਣੇ ਰਹੋ ਬਲੌਗ ਦੇ ਵਿੱਚ, ਠੀਕ ਹੈ ਜੀ। ਅਤੇ ਇਹ ਜਾ ਰਿਹਾ ਆਪਾਂ ਮਸੂਲਪੁਰ ਨੂੰ, ਮਸੂਲਪੁਰ ਪਿੰਡ ਵੀ ਤੁਹਾਨੂੰ ਦਿਖਾਲਾਂਗੇ ਬਲੌਗ ਦੇ ਵਿੱਚ। ਦੱਸਿਓ ਕਮੈਂਟ ਕਰਕੇ ਜੇ ਵੀਡੀਓ ਬਲੌਗ ਵਧੀਆ ਲੱਗਾ ਇੱਦਾਂ ਦਾ। ਇੱਦਾਂ ਤੁਹਾਡੇ ਹੋਰ ਨਵੀਆਂ ਨਵੀਆਂ ਪਿੰਡਾਂ ਦੇ ਵਿੱਚ ਜਾ ਕੇ ਆਪਾਂ ਗੱਲਬਾਤ ਕਰਿਆ ਕਰਾਂਗੇ। ਤਾਂ ਆਪਾਂ ਉੱਦਾਂ ਜਾਣੀ ਕਿ ਜਾ ਰਹੇ ਹਾਂ, ਠੀਕ ਹੈ ਜੀ। ਪਿੱਛੇ ਰੌਲੇ ਰੌਲਾ ਪੈਂਦਾ ਹੋਣਾ, ਉਹ ਵੀਰੋ ਆਪਾਂ ਗੁਰਦੁਆਰੇ ਹਾਂ, ਗੁਰਦੁਆਰੇ ਬਹਿ ਕੇ ਆਵਾਜ਼ ਦੁਬਾਰਾ ਵਿੱਚ ਰਿਕਾਰਡ ਕਰ ਰਹੇ ਹਾਂ, ਠੀਕ ਹੈ ਜੀ, ਬਲੌਗ ਦੇ ਵਿੱਚ, ਤਾਂ ਕਰਕੇ ਇਸ ਲਈ ਸੌਰੀ, ਠੀਕ ਹੈ ਜੀ। ਇਹ ਆ ਪਿੰਡ ਅੱਟਾ, ਖੂਬਸੂਰਤ ਪਿੰਡ ਹੈ, ਠੀਕ ਹੈ ਜੀ, ਬਹੁਤ ਲੋਕ ਇੱਥੇ ਦੇ ਵਧੀਆ ਆ, ਠੀਕ ਹੈ ਜੀ। ਅਤੇ ਇੱਥੇ ਵੀ ਮੇਲਾ ਹੁੰਦਾ ਵਾ, ਠੀਕ ਹੈ ਜੀ, ਅਤੇ ਬਹੁਤ ਭਾਰਾ, ਠੀਕ ਹੈ ਜੀ। ਮੂਹਰੇ ਮੰਦਰ ਵੀ ਆਉਣਾ ਇਸ ਰਾਹੇ, ਠੀਕ ਹੈ ਜੀ। ਨਾਲੇ ਅੱਗੇ ਜਿਹੜਾ ਰਸਤਾ ਆਪਾਂ ਮੁੜਨਾ ਆ, ਉਹਦੇ ਦੂਜੀ ਸਾਈਡ ਨੂੰ ਜਿਹੜਾ ਮੁੜਦਾ ਉੱਥੇ ਮੰਦਰ ਆ, ਬਹੁਤ ਹੀ ਖੂਬਸੂਰਤ, ਠੀਕ ਹੈ ਜੀ। ਅਤੇ ਇਹ ਆਪਾਂ ਜਾ ਰਹੇ ਹਾਂ, ਆਪਾਂ ਗੁਰਦੁਆਰੇ ਦੇ ਵਿੱਚ ਜੀ ਲੰਘ ਕੇ ਜਾਵਾਂਗੇ ਪਿੰਡ ਮਸੂਲਪੁਰ ਨੂੰ, ਠੀਕ ਹੈ ਜੀ, ਉਹ ਵੀ ਤੁਹਾਨੂੰ ਦਿਖਾਲਾਂਗੇ, ਠੀਕ ਹੈ ਜੀ। ਉੱਥੇ ਵੀ ਬਲਦਾਂ ਦੀਆਂ ਦੌੜਾਂ ਜਾਣੀ ਕਿ ਹੁੰਦੀਆਂ ਹੈ ਨਾ, ਉੱਥੇ ਵੀ ਮੇਲਾ ਬਹੁਤ ਭਾਰਾ ਹੁੰਦਾ, ਠੀਕ ਹੈ ਜੀ। ਆਪਾਂ ਬਾਹਰ ਬਾਹਰ 'ਚ ਜਾ ਰਹੇ ਹਾਂ ਵੀਰੋ, ਅਤੇ ਰੋਡ ਵੀ ਬਹੁਤ ਵਧੀਆ ਬਣਾਇਆ ਇੱਧਰ ਦੀ ਵਿੱਚ ਮਤਲਬ ਥੋੜ੍ਹਾ ਜਿਹਾ ਮੂਹਰੇ ਆਹ ਵੀਰੋ ਇਹ ਵੀ ਗ੍ਰੈਮ ਜਾ ਰਿਹਾ, ਠੀਕ ਹੈ ਜੀ। ਅਤੇ ਥੋੜ੍ਹਾ ਜਿਹਾ ਮੂਹਰੇ ਟੁੱਟਾ ਰੋਡ ਆਉਣਾ ਗੁਰਦੁਆਰੇ ਤੋਂ ਬਾਅਦ, ਬਾਕੀ ਤਾਂ ਐਨ ਜਾਣੀ ਕਿ ਕਲੀਅਰ ਆ। ਥੋੜ੍ਹਾ ਜਿਹਾ ਜਾਣੀ ਕਿ ਇੱਦਾਂ ਵੀ ਨਹੀਂ ਜ਼ਿਆਦਾ, ਥੋੜ੍ਹਾ ਜਿਹਾ ਟੁੱਟਾ ਰੋਡ ਆਉਣਾ, ਬਾਕੀ ਤਾਂ ਸਹੀ ਆ ਵੀਰੋ।
ਇਹ ਹੈ ਜੀ ਪਿੰਡ ਅੱਟੇ ਦਾ ਗੁਰਦੁਆਰਾ ਸਾਹਿਬ, ਠੀਕ ਹੈ ਜੀ। ਬਹੁਤ ਹੀ ਖੂਬਸੂਰਤ ਬਣਾਇਆ ਗਿਆ ਜੀ। ਇੱਥੇ ਵੀ ਵੱਡੇ ਪੱਧਰ 'ਤੇ ਬਲਦਾਂ ਦੀਆਂ ਦੌੜਾਂ ਹੁੰਦੀਆਂ ਵੀਰੋ, ਠੀਕ ਹੈ ਜੀ। ਰਸ਼ ਬਹੁਤ ਜ਼ਿਆਦਾ ਪੈਂਦਾ ਇੱਥੇ ਵੀ, ਠੀਕ ਹੈ ਜੀ। ਤੁਹਾਨੂੰ ਪਤਾ ਲੱਗ ਜਾਣਾ ਹੈ ਨਾ ਮੂਹਰੇ ਜਾ ਕੇ ਬਲਦ ਜਿੱਦਾਂ ਬਣਾਇਆ ਗਿਆ ਨਾ, ਬਲਦਾਂ ਦੀਆਂ ਉਹ ਸਟੈਚੂ ਬਣਾਏ ਗਏ ਆ, ਠੀਕ ਹੈ ਜੀ। ਅਤੇ ਦੇਖੋ ਕਿੰਨਾ ਖੂਬਸੂਰਤ ਦਰੱਖਤ ਕਿੰਨੇ ਵਧੀਆ ਤਰੀਕੇ ਨਾਲ ਆਏ ਆ ਵਾਤਾਵਰਨ ਲਈ ਹੈ ਨਾ। ਅਤੇ ਜਾਣੀ ਕਿ ਅੰਦਰ ਜਾ ਕੇ ਬੰਦੇ ਨੂੰ ਸਕੂਨ ਮਿਲਦਾ ਬਹੁਤ ਜ਼ਿਆਦਾ ਨਾ ਇੱਥੇ ਵੀ। ਅਤੇ ਦੇਖੋ ਕਿੰਨਾ ਚੈਨ ਮਿਲ ਰਿਹਾ ਦੇਖ ਕੇ ਨਾ ਗੁਰਦੁਆਰਾ ਸਾਹਿਬ ਵੱਲ ਹੈ ਨਾ। ਅਤੇ ਇਹੀ ਹੁੰਦਾ ਆਪਣੇ ਗੁਰੂ ਘਰ ਦੇ ਵਿੱਚ ਜਾ ਕੇ ਸ਼ਾਂਤੀ ਮਿਲਦੀ ਬੰਦੇ ਨੂੰ, ਠੀਕ ਹੈ ਜੀ। ਅਤੇ ਬਹੁਤ ਹੀ ਜ਼ਿਆਦਾ ਮੈਨੂੰ ਤਾਂ ਦੇਖ ਕੇ ਮਿਲਦੀ ਗੁਰੂ ਘਰ ਜਿੱਥੇ ਸਾਡੇ ਸਾਡੇ ਨਾ ਸਾਡੇ ਮਨ ਨੂੰ ਇੱਦਾਂ ਸ਼ਾਂਤੀ ਮਿਲਦੀ, ਤੁਸੀਂ ਸੋਚ ਨਹੀਂ ਸਕਦੇ, ਠੀਕ ਹੈ ਜੀ। ਆਹ ਵੀਰੋ ਆਪਣੇ ਬਲਦਾਂ ਦੀਆਂ ਜਿੱਥੇ ਦੌੜਾਂ ਹੁੰਦੀਆਂ, ਠੀਕ ਹੈ ਜੀ। ਉੱਪਰ ਬਲਦ ਬਣਾਏ ਗਏ ਆ ਤੁਹਾਡੇ ਸਾਹਮਣੇ, ਠੀਕ ਹੈ ਜੀ। ਇਹਦੇ ਵਿੱਚ ਇੱਦਾਂ ਲਾ ਕੇ ਆਲੇ ਦੁਆਲੇ ਘੁੰਮਦੇ ਆ, ਇੱਦਾਂ ਦੌੜਾਉਂਦੇ ਆ ਬਲਦ, ਠੀਕ ਹੈ ਜੀ। ਅਤੇ ਆਹ ਗੁਰਦੁਆਰਾ ਸਾਹਿਬ ਦਾ ਨਾਂ ਲਿਖਿਆ ਆ। ਇਹ ਰਾਹ ਜਾ ਰਿਹਾ ਆ ਆਪਣੇ ਮਸੂਲਪੁਰ ਨੂੰ, ਠੀਕ ਹੈ ਜੀ। ਵਿੱਚ ਹੀ ਨਿਕਲਦਾ ਆਹੀ ਥੋੜ੍ਹਾ ਜਿਹਾ ਹੀ ਆ ਰੋਡ ਵੀਰੋ ਟੁੱਟਾ, ਠੀਕ ਹੈ ਜੀ। ਬਾਕੀ ਤਾਂ ਸਹੀ ਆ ਮੂਹਰੇ ਜਾ ਕੇ ਰੋਡ ਉਹ ਫਲੋਰ ਵਾਲਾ ਵੀਰੋ ਰੋਡ ਤੁਹਾਨੂੰ ਦਿਖਦਾ ਹੋਣਾ ਸਾਰਾ ਹੈ ਨਾ। ਅਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਵੀਰੋ, ਠੀਕ ਹੈ ਜੀ। ਇਹ ਗਰਿਆਂ ਤੋਂ ਲੈ ਕੇ ਜਾਂ ਫਗਵਾੜਾ ਜਲੰਧਰ ਰੋਡ ਤੋਂ ਲੈ ਕੇ ਫਿਲੌਰ ਰੋਡ ਹੈ ਨਾ ਸਾਰਾ ਹੀ। ਆਹ ਜਿਹੜੀ ਸੜਕ ਜਾਂਦੀ ਆ ਮੂਹਰੇ ਰੋਡ ਹੀ ਆ ਵੀਰੋ, ਸਿੱਧਾ ਸੜਕ ਰੋਡ 'ਤੇ ਨਿਕਲਦਾ। ਇਹ ਆ ਰਿਹਾ ਮਸੂਲਪੁਰ ਨੂੰ ਰਾਹ, ਠੀਕ ਹੈ ਜੀ। ਅਤੇ ਅਤੇ ਬਣੇ ਰਹੋ ਬਲੌਗ ਦੇ ਵਿੱਚ, ਲਾਈਕ ਜ਼ਰੂਰ ਕਰਿਆ ਕਰੋ ਮੇਰਾ ਭਰਾ, ਠੀਕ ਹੈ ਜੀ। ਅਤੇ ਬਣੇ ਰਹੋ ਬਲੌਗ ਦੇ ਵਿੱਚ, ਅੱਗੇ ਅੱਗੇ ਵਧੀਆ ਵਧੀਆ ਤੁਹਾਨੂੰ ਚੀਜ਼ਾਂ ਦਿਖਾਉਂਦੇ ਰਵਾਂਗੇ। ਇਹ ਆ ਵੀਰੋ ਕੱਪ ਬਣੇ, ਠੀਕ ਹੈ ਜੀ, ਜੋ ਕਿ ਆਪਣੇ ਹੁਣ ਪੰਜਾਬ ਦੇ ਵਿੱਚ ਬਹੁਤ ਘੱਟ ਗਿਆ, ਲੋਕੀ ਕਮਰਿਆਂ ਦੇ ਵਿੱਚ ਜਿੱਦਾਂ ਤੂੜੀ ਰੱਖਣ ਲੱਗ ਪਏ, ਠੀਕ ਹੈ ਜੀ। ਅਤੇ ਦੇਖੋ ਕਿੰਨੇ ਖੂਬਸੂਰਤ ਲੱਗਦੇ ਆ, ਠੀਕ ਹੈ ਜੀ। ਅਤੇ ਆਪਾਂ ਹੁਣ ਮਸੂਲਪੁਰ ਵਾਲੇ ਰਾਹ 'ਤੇ ਹੀ ਆ, ਠੀਕ ਹੈ ਜੀ। ਆਇਆ ਜੀ ਵੀਰੋ ਭੱਠਾ ਜਿਹੜਾ ਬੰਦ ਹੋ ਚੁੱਕਾ ਆ, ਠੀਕ ਹੈ ਜੀ। ਅਤੇ ਭੱਠੇ ਵੀ ਹੁਣ ਕਈ ਆਪਣੇ ਪੰਜਾਬ ਦੇ ਵਿੱਚ ਬੰਦ ਹੋ ਗਏ, ਠੀਕ ਹੈ ਜੀ, ਕਿਉਂਕਿ ਇਹਨਾਂ ਨੂੰ ਖਰਚਾ ਬਹੁਤ ਜ਼ਿਆਦਾ ਆ ਰਿਹਾ, ਠੀਕ ਹੈ ਜੀ। ਇਹ ਵੀਰੋ ਭੱਠਾ ਬੰਦ ਹੋ ਚੁੱਕਾ ਕਿਉਂਕਿ ਹੁਣ ਨਵੇਂ ਤਰੀਕੇ ਦੇ ਭੱਠੇ ਚੱਲੇ ਆ ਜਿਨ੍ਹਾਂ ਦੇ ਵਿੱਚ ਪ੍ਰਦੂਸ਼ਣ ਫਰੀ ਹੈ ਨਾ, ਉਹ ਵਾਲੇ ਚੱਲੇ। ਪੁਰਾਣੇ ਜਿੰਨੇ ਵੀ ਆ ਬੰਦ ਹੋਈ ਜਾਂਦੇ ਆ ਕਿਉਂਕਿ ਇਹਨਾਂ ਦੇ ਖਰਚਾ ਬਹੁਤ ਜ਼ਿਆਦਾ ਆ ਰਿਹਾ, ਠੀਕ ਹੈ ਜੀ। ਬਣੇ ਰਹੋ ਬਲੌਗ 'ਤੇ, ਤੁਹਾਨੂੰ ਲੈ ਕੇ ਚੱਲਦੇ ਹਾਂ ਮਸੂਲਪੁਰ ਪਿੰਡ, ਦਿਖਾਲਦੇ ਹਾਂ ਜਾ ਕੇ।
ਇਹ ਹੈ ਜੀ ਮਸੂਲਪੁਰ ਦੀ ਜਗ੍ਹਾ, ਠੀਕ ਹੈ ਜੀ। ਇੱਥੇ ਵੀ ਇੱਕ ਹਫ਼ਤਾ, ਪਤਾ ਨਹੀਂ ਚਾਰ ਦਿਨ ਲਗਾਤਾਰ ਮੇਲਾ ਚੱਲਦਾ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਰਸ਼ ਹੁੰਦਾ, ਬਹੁਤ ਦੂਰੋਂ ਲੋਕ ਮੱਥਾ ਟੇਕਣ ਆਉਂਦੇ, ਦੂਰੋਂ ਦੂਰੋਂ, ਠੀਕ ਹੈ ਜੀ। ਕਾਫੀ ਭਾਰਾ ਮੇਲਾ ਹੁੰਦਾ, ਠੀਕ ਹੈ ਜੀ। ਕਲਾਕਾਰ ਆਉਂਦੇ ਆ, ਵੱਡੇ ਸਿੰਗਰ ਹੈ ਨਾ, ਵਧੀਆ ਸਿੰਗਰ ਆਉਂਦੇ ਜਿੱਦਾਂ, ਠੀਕ ਹੈ ਜੀ। ਇਹ ਮਸੂਲਪੁਰ ਦੇ ਵਿੱਚ ਜਗ੍ਹਾ ਹੈ। ਇਹ ਹੈ ਜੀ ਵੀਰੋ ਪਿੰਡ ਮਸੂਲਪੁਰ, ਠੀਕ ਹੈ ਜੀ। ਆ ਗਏ ਆਪਾਂ, ਤੁਹਾਨੂੰ ਦਿਖਾ ਲਾਂਗੇ ਪਿੰਡ ਦੇ ਵਿੱਚੋਂ ਥੋੜ੍ਹਾ ਜਿਹਾ ਪਿੰਡ ਵਿੱਚੋਂ ਦਿਖਾ ਲਾਂਗੇ ਕਿੱਦਾਂ ਦਾ ਹੈ ਨਾ, ਕਿੰਨਾ ਖੂਬਸੂਰਤ ਪਿੰਡ ਆ, ਠੀਕ ਹੈ ਜੀ। ਅਤੇ ਸਕੂਲ ਵੀ ਬਹੁਤ ਵਧੀਆ ਬਣਾਇਆ, ਗਰਾਊਂਡ ਵੀ ਬਹੁਤ ਵੱਡੀ ਬਣਾਈ ਹੋਈ, ਠੀਕ ਹੈ। ਸਕੂਲ ਦੇ ਨਾਲ ਹੀ ਬਹੁਤ ਹੀ ਖੂਬਸੂਰਤ ਗਰਾਊਂਡ ਅਤੇ ਸਕੂਲ ਬਣਾਇਆ ਗਿਆ ਆ। ਇਹ ਆ ਜੀ ਪਿੰਡ ਮਸੂਲਪੁਰ ਦਾ ਗੁਰਦੁਆਰਾ ਸਾਹਿਬ, ਜਿਹੜਾ ਉਹ ਵੀ ਬਹੁਤ ਜ਼ਿਆਦਾ ਖੂਬਸੂਰਤ ਬਣਾਇਆ ਗਿਆ ਆ, ਠੀਕ ਹੈ ਜੀ। ਅਤੇ ਤੁਹਾਡੇ ਸਾਹਮਣੇ ਹੀ ਆ, ਠੀਕ ਹੈ ਜੀ। ਅਤੇ ਪਿੰਡ ਦੇ ਵਿੱਚ ਜਾਵਾਂਗੇ ਆਪਾਂ ਆਪਾਂ ਲੈਣ ਤਾਂ ਉੱਦਾਂ ਨਿਆਣਿਆਂ ਨੂੰ ਚੱਲੇ ਸਕੂਲੋਂ, ਠੀਕ ਹੈ ਜੀ। ਪਿੱਛੇ ਆਪਣੇ ਜਿਹੜੇ ਬੋਲਦੇ ਉਹ ਗੁਰਦੁਆਰੇ ਬੈਠੇ ਸੇਵਾ ਕਰਦੇ ਜੀ, ਗੁਰਪੁਰਬ ਕਰਕੇ ਤਿੰਨ ਤਰੀਕ ਦਾ ਗੁਰਪੁਰਬ ਆ ਵੀਰੋ, ਠੀਕ ਹੈ ਜੀ। ਅਤੇ ਨਾਲੇ ਆਪਾਂ ਪਿੰਡਾਂ ਦੇ ਵਿੱਚ ਜਾ ਕੇ ਸਿਆਣੇ ਬੰਦਿਆਂ ਨਾਲ ਗੱਲਬਾਤ ਕਰਿਆ ਕਰਾਂਗੇ, ਠੀਕ ਹੈ ਜੀ। ਕੋਈ ਵਧੀਆ ਚੀਜ਼ਾਂ ਹੋਰ ਪਿੰਡਾਂ ਦੇ ਵਿੱਚ ਇਸੇ ਹੀ ਹਫ਼ਤੇ ਦੇ ਵਿੱਚ ਵਿੱਚ ਆਪਾਂ ਗੁਰਪੁਰਬ ਤੋਂ ਬਾਅਦ ਪਿੰਡਾਂ ਦੇ ਵਿੱਚ ਜਾ ਕੇ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦਿਖਾਲਿਆ ਕਰਾਂਗੇ, ਜਿਹੜੀਆਂ ਬਹੁਤ ਹੀ ਸੋਹਣੀਆਂ ਤਰੀਕੇ ਨਾਲ ਬਣਾਈਆਂ ਗਈਆਂ ਆ, ਠੀਕ ਹੈ ਜੀ। ਹਰੇਕ ਪਿੰਡ ਜਿੱਦਾਂ ਆਪਾਂ ਪਹਿਲਾਂ ਆਲੇ ਦੁਆਲੇ ਆਪਣੇ ਪਿੰਡ ਘੁੰਮਾਂਗੇ, ਠੀਕ ਹੈ ਜੀ। ਫਿਰ ਹੋਰ ਉਹ ਸਿਆਣੇ ਬੰਦਿਆਂ ਨਾਲ ਗੱਲਬਾਤ ਵੀ ਕਰਿਆ ਕਰਾਂਗੇ, ਤਾਂ ਸ਼ਾਮ ਦੇ ਵੇਲੇ ਜਾਇਆ ਕਰਾਂਗੇ, ਲਾਈਵ ਬਲੋਗ ਵੀ ਪਾਇਆ ਕਰਾਂਗੇ, ਬਲੋਗ ਵੀ ਪਾਇਆ ਕਰਾਂਗੇ, ਠੀਕ ਹੈ ਜੀ। ਅਤੇ ਆਪਾਂ ਹੁਣ ਪਿੰਡ ਦੇ ਵਿੱਚ ਐਂਟਰ ਕਰਨਾ, ਆਪਾਂ ਜਾ ਰਹੇ ਹਾਂ ਸਕੂਲ ਵੱਲ ਨੂੰ ਵੀਰੋ, ਠੀਕ ਹੈ ਜੀ। ਅਤੇ ਸ਼ੇਅਰ ਕਰਿਓ, ਲਾਈਕ ਕਰਿਓ। ਟੱਕਰਦੇ ਹਾਂ ਜੀ ਉੱਧਰ ਪਿੰਡ ਦੇ ਵਿੱਚ ਜਾ ਕੇ। ਸਤਿ ਸ਼੍ਰੀ ਅਕਾਲ।
ਇਹ ਹੈ ਜੀ ਪਿੰਡ ਮਸੂਲਪੁਰ ਦੀ ਗਰਾਊਂਡ ਸਕੂਲ ਨਾਲ ਦੀ, ਠੀਕ ਹੈ ਜੀ। ਨਿਆਣਿਆਂ ਦੇ ਖੇਡਣ ਵਾਸਤੇ ਬਣਾਈ ਗਈ, ਫੁੱਟਬਾਲ ਤੇ ਬੈਟ ਬਾਲ ਖੇਡਦੇ ਆ, ਠੀਕ ਹੈ ਜੀ। ਹੋਰ ਵੀ ਕਈ ਖੇਡਦੇ ਆ, ਠੀਕ ਹੈ ਜੀ, ਕਬੱਡੀ ਵਗੈਰਾ। ਆ ਤੁਹਾਡੇ ਸਾਹਮਣੇ ਸਕੂਲ ਦੇਖੋ ਕਿੰਨਾ ਵਧੀਆ ਤਰੀਕੇ ਨਾਲ ਬਣਾਇਆ ਗਿਆ ਆ, ਠੀਕ ਹੈ ਜੀ। ਬਿਜਲੀ ਵੀ ਆਪਣੇ ਸਕੂਲ ਆਪੇ ਪੈਦਾ ਕਰਦਾ। ਸੋਲਰ ਸੈਟਰ ਤੁਹਾਡੇ ਸਾਹਮਣੇ ਲਾਏ ਗਏ ਆ, ਠੀਕ ਹੈ ਜੀ। ਬਹੁਤ ਹੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਸਕੂਲ ਤੇ ਗਰਾਊਂਡ ਸਾਂਭੀ ਗਈ ਆ ਮਸੂਲਪੁਰ ਵੱਲੋਂ। ਸਤਿ ਸ਼੍ਰੀ ਅਕਾਲ ਜੀ, ਲਾਈਕ ਕਰਿਓ, ਸ਼ੇਅਰ ਕਰਿਓ।